ਇਹਨਾਂ ਦੇ ਵੱਲੋਂ ਪੰਛੀਆਂ ਦੇ ਆਲ੍ਹਣੇ ਲੱਕੜ ਦੇ ਬਣਾ ਕੇ ਨਿਸ਼ਕਾਮ ਸੇਵਾ, ਨਿਸ਼ਕਾਮ ਸੇਵਾ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਇਹਨਾਂ ਦੇ ਵੱਲੋਂ ਇਹ ਕੰਮ ਕੀਤਾ ਜਾਂਦਾ। ਨਾ ਤਾਂ ਇਹਨਾਂ ਦੇ ਇਹ ਰੁਜ਼ਗਾਰ ਆ ਇਹ, ਨਾ ਇਹਨਾਂ ਦੇ ਕੋਲੇ ਕੋਈ ਇੰਨੇ ਵਸੀਲੇ ਹੋਣੇ ਆ, ਪਰ ਫਿਰ ਵੀ ਜਿੰਨਾ ਇਹ ਯਤਨ ਕਰਦੇ, ਮੈਂ ਸੱਚੀ ਮੁੱਚੀ ਧੰਨਵਾਦੀ ਹਾਂ। ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਚੰਗਾ ਕੰਮ ਵੀ ਕਰਦੇ ਆ, ਉਹਨਾਂ ਦੇ ਵਿੱਚੋਂ ਜੇਕਰ ਕੋਈ ਮੋਢੇ ਦੇ ਉੱਤੇ ਕੁਹਾੜਾ ਰੱਖ ਕੇ ਫਿਰਦਾ ਵੀ ਦਰਖਤ ਵੱਢ ਦੇਣਾ, ਪੰਛੀ ਮਾਰ ਦੇਣੇ, ਤਾਂ ਇਹੋ ਜਿਹੀਆਂ ਸ਼ਖਸੀਅਤਾਂ ਨੇ ਜਿਹੜੀਆਂ ਉਹਨਾਂ ਦੇ ਵੱਲੋਂ ਉਦਮ ਕੀਤੇ ਜਾਂਦੇ ਆ। ਤੁਸੀਂ ਵੀ ਆਲ੍ਹਣੇ ਵੱਧ ਤੋਂ ਵੱਧ ਬਚਾਇਆ ਕਰੋ, ਲਾਇਆ ਕਰੋ ਤੇ ਲੈ ਜਾਇਆ ਕਰੋ। ਤੇ ਇਹਨਾਂ ਦੇ ਨਾਲ ਸੰਪਰਕ ਵੀ ਕਰ ਲਓ, ਨੰਬਰ ਇਹ ਆਪੇ ਦੱਸ ਦੇਣਗੇ।
9464919501।
9464919501। ਮਿਹਰਬਾਨੀ।
ਆ ਜਾਓ, ਆ ਜਾਓ ਰੱਬ ਦੇ ਪਿਆਰਿਓ ਪੰਛੀਓ, ਆ ਜਾਓ। ਹਾਂਜੀ ਦੋਸਤੋ, Bittu Lehri ਗੱਲਬਾਤ ਕਰ ਰਿਹਾ ਜੀ। ਸੁਣੋ, ਪੰਛੀਆਂ ਦੀ ਸਾਡੇ ਜੀਵਨ ਵਿੱਚ ਬਈ ਬੜੀ ਵੱਡੀ ਮਹੱਤਤਾ ਹੈ। ਪੰਛੀ ਵੀ ਉਸ ਵਾਹਿਗੁਰੂ ਅੱਲਾਹ ਤਾਲਾ ਦੀ ਮਖਲੂਕ ਹੈ। ਪੰਛੀ ਕਦੇ ਵੀ ਕਿਸੇ ਤੇ ਗਿਲਾ ਸ਼ਿਕਵਾ ਨਹੀਂ ਕਰਦੇ। ਪੰਛੀ ਕਦੇ ਵੀ ਕਿਸੇ ਘਰ ਦੀਆਂ ਨੀਹਾਂ ਨੂੰ ਕਮਜ਼ੋਰ ਨਹੀਂ ਕਰਦੇ। ਸਾਡੇ ਤਰ੍ਹਾਂ ਪੰਛੀਆਂ ਨੂੰ ਭੁੱਖ ਪਿਆਸ ਵੀ ਲੱਗਦੀ ਏ। ਆਪਦੀ ਰੀਤ ਦੇ ਮੁਤਾਬਕ ਰੱਬ ਦਾ ਭਾਣਾ ਵੀ ਮੰਨਦੇ ਨੇ। ਪੰਛੀ ਕਦੇ ਵੀ ਕਿਸੇ ਨੂੰ ਬਦਦੁਆ ਨਹੀਂ ਦਿੰਦੇ, ਸਗੋਂ ਇਹ ਵੀ ਉਸ ਵਾਹਿਗੁਰੂ ਦੀ ਇਬਾਦਤ ਕਰਦੇ ਨੇ। ਪੰਛੀ ਬਹੁਤ ਮਹਾਨ ਨੇ ਮਿੱਤਰੋ। ਪੰਛੀਆਂ ਦੇ ਖੰਭਾਂ ਨਾਲ ਸਾਡੇ ਜਿੰਨੇ ਵੀ ਪੁਰਾਤਨ ਗ੍ਰੰਥ ਸਨ, ਇਹਨਾਂ ਦੇ ਖੰਭਾਂ ਨਾਲ ਲਿਖੇ ਗਏ। ਅਸਮਾਨਾਂ ਦਾ ਹੁਸਨ ਤੇ ਬਨੇਰਿਆਂ ਦਾ ਸ਼ਿੰਗਾਰ ਪੰਛੀ ਸਾਡੇ ਤੋਂ ਅਲੋਪ ਹੁੰਦੇ ਜਾ ਰਹੇ ਨੇ। ਤੇ ਆਓ ਆਪਾਂ ਸਾਰੇ ਪੰਛੀਆਂ ਦੀਆਂ ਨਸਲਾਂ ਬਚਾਉਣ ਲਈ ਛੱਤਾਂ ਉੱਪਰ ਦਾਣੇ ਪਾਣੀ ਦਾ ਪ੍ਰਬੰਧ ਕਰੀਏ ਤੇ ਇਹਨਾਂ ਦੇ ਵਾਰਸ ਬਣੀਏ। ਪ੍ਰੀਤ ਪਾਉਣੀ ਪੰਛੀਆਂ ਨਾਲ ਅਸੀਂ ਤੇ ਮੇਰੇ ਗਰਾਂ ਦੀ ਸੋਹਣੀ ਸ਼ਾਨ ਹੋਸੀ। ਗਏ ਧਰਕਾਰੇ ਪੰਛੀ ਜਿਨ੍ਹਾਂ ਬਨੇਰਿਆਂ ਤੋਂ, ਹੁਣ ਉਸ ਥਾਂ ਵੀ ਉਹਨਾਂ ਦਾ ਮਾਣ ਹੋਸੀ। ਟੁੱਟਿਆ ਬੇਰ ਤੋਤੇ ਦਾ ਹੋਵੇ ਮਿੱਠਾ, ਟੁੱਕਿਆ ਬੇਰ ਤੋਤੇ ਦਾ ਹੋਵੇ ਮਿੱਠਾ, ਤੇ ਉਸ ਬੇਰ ਕਦੇ ਨਾ ਕਾਣ ਹੋਸੀ। ਲਹਿਰੀ ਛੱਡ ਤੁਰਨਾ ਸਭ ਉਸਾਰਿਆ ਜੋ, ਇਸ ਥਾਂ ਹਰ ਹੋਰ ਕਿਸੇ ਦਾ ਆਣ ਹੋਸੀ, ਇਸ ਥਾਂ ਹੋਰ ਕਿਸੇ ਦਾ ਆਣ ਹੋਸੀ। ਹਾਂਜੀ ਦੋਸਤੋ, Bittu Lehri ਬੋਲ ਰਿਹਾ ਜੀ। ਆਓ ਪੰਛੀਆਂ ਦੇ ਵਾਰਸ ਬਣੀਏ ਤੇ ਪੰਛੀਆਂ ਨੂੰ ਪਿਆਰ ਕਰੀਏ। ਅਲੋਪ ਹੋ ਰਹੀਆਂ ਜਿੰਨੀਆਂ ਵੀ ਪ੍ਰਜਾਤੀਆਂ ਨੇ, ਇਹਨਾਂ ਨੂੰ ਪਿਆਰ ਕਰੀਏ ਤੇ ਆਓ ਇਹਨਾਂ ਦੇ ਵਾਰਸ ਬਣੀਏ।